ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਤੁਹਾਡੇ ਵਾਸਤੇ ਸਪੈਸ਼ਲ ਪੀਸ ਲੈ ਕੇ ਆਇਆ ਮੈਂ। ਪਿਓਰ georgette ਦੇ ਪੀਸ ਆਏ ਆ। ਮੈਂ ਕਹਿੰਦਾ ਬੜੇ ਪਿਆਰੇ ਪੀਸ ਆਇਆ। ਤੁਹਾਨੂੰ ਕੰਮ ਚੈੱਕ ਕਰਾਣਾ, ਕੋਈ ਸਿੱਪੀ ਸਤਾਰਾ ਨਹੀਂ। ਇੰਗਲਿਸ਼ ਕਲਰ, ਇਹਦੇ ਵਿੱਚ ਬਲੈਕ ਕਲਰ ਵੀ ਬਣ ਕੇ ਆਇਆ, ਵੈਸੇ ਸਾਰੇ ਕਲਰ ਇੰਗਲਿਸ਼ ਆ। ਬੜਾ ਸੋਹਣਾ ਆਰਟੀਕਲ ਆ, pure georgette, full pure georgette ਹੋਏਗੀ। ਆਹ ਪੀਸ ਚੈੱਕ ਕਰਾਓ, ਕੰਮ ਦਿਖਾਓ, ਥੋੜਾ ਦੂਰ ਹੋ ਕੇ ਦਿਖਾਓ ਪੀਸ। ਕੋਈ ਸਿੱਪੀ ਸਤਾਰਾ ਨਹੀਂ, ਸਾਰਾ ਕਟਵਰਕ ਦਾ ਕੰਮ ਆਏਗਾ ਫਰੰਟ। ਅਲਟੀਮੇਟ ਆਰਟੀਕਲ ਹੈ, ਬਹੁਤ ਪਿਆਰਾ ਪੀਸ ਹੈ। ਆ ਸਾਰਾ ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਉਸ ਤੋਂ ਬਾਅਦ ਆ ਤਾਂ ਆਹ ਚਾਹੇ ਤੁਸੀਂ ਸਲਵਾਰ ਦੇ ਪੌਂਚੇ ਕਰ ਲਓ, ਚਾਹੇ ਤੁਸੀਂ ਕਰ ਲਓ ਬਾਜੂ, ਚੁਆਇਸ ਤੁਹਾਡੀ ਹੈ। ਆ ਲਓ ਇਹਦਾ ਦੁਪੱਟਾ, ਮੈਂ ਕਹਿੰਦਾ ਬਿਊਟੀਫੁਲ ਬਿਊਟੀਫੁਲ ਦੁਪੱਟਾ ਹੈ, ਕੋਈ ਸਿੱਪੀ ਸਤਾਰਾ ਨਹੀਂ। ਚੈੱਕ ਕਰਾਓ, ਆ ਕੰਮ ਚੈੱਕ ਕਰਾਓ, ਸਾਰਾ ਆਰੀ ਦਾ ਕਟਵਰਕ ਦਾ ਕੰਮ, ਦੁਪੱਟਾ ਅਲਟੀਮੇਟ ਬਿਊਟੀਫੁਲ ਦੁਪੱਟਾ। ਕਲਰ ਸ਼ੇਡ ਮੈਂ ਕਹਿੰਦਾ ਜੀ ਅਲਟੀਮੇਟ ਕਲਰ, ਅੱਤ ਕਲਰ ਆਇਆ ਅੱਤ ਪੂਰੇ। ਲੋ ਜੀ, ਸੀ ਗ੍ਰੀਨ ਪੈਰਟ, ਕਿੰਨਾ ਪਿਆਰਾ ਕਲਰ ਹੈ, ਯੂਨੀਕ ਕਲਰ, ਡਿਫਰੈਂਟ। ਲੋ ਜੀ, ਸਭ ਦਾ ਫੇਵਰਟ ਕਲਰ ਹੋਏਗਾ ਬਲੈਕ। ਲੋ ਜੀ, ਬਲੈਕ ਆਇਆ, ਬੜਾ ਪਿਆਰਾ ਕਲਰ, ਅਲਟੀਮੇਟ ਸਪੈਸ਼ਲ ਆਰਟੀਕਲ ਆ। ਪਿਓਰ georgette ਦੇ ਵਿੱਚ ਆਏਗਾ, ਫੁੱਲ ਪਿਓਰ georgette, 35 ਗ੍ਰਾਮ ਦੀ georgette ਲੱਗੀ ਹੋਈ ਹੈ। ਆ ਲਓ ਚੈੱਕ ਕਰੋ। ਇੱਕ ਆਏਗਾ ਜੀ ਗਾਜਰੀ ਪੀਚ। ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ। ਜਿਹਨੂੰ ਵੀ ਚਾਹੀਦਾ ਹੋਇਆ ਨਾ, ਫਟਾਫਟ ਸਕਰੀਨਸ਼ਾਟ ਲਓ, ਫਟਾਫਟ WhatsApp ਤੇ ਆਰਡਰ ਬੁੱਕ ਕਰੋ। ਬਾਅਦ ਚ ਨਾ ਕਹੋ ਭਾਜੀ ਆਰਟੀਕਲ ਮਿਲਿਆ ਨਹੀਂ। ਲੋ ਜੀ, ultimate. Thank you so much.